ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਗਾਂ ਵਿਕਾਊ ਆ ਬਾਈ ਹੁਣਿਆਂ ਦੀ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਸਾਰੀ ਜਾਣ ਘਰੇਲੂ ਪਰਿਵਾਰ ਦੇ ਕੋਲੇ ਗਾਂ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ?
ਠੀਕ ਆ, ਵਧੀਆ ਵਧੀਆ ਜੀ।
ਸਿਹਤਾਂ ਦੇ ਪਰਿਵਾਰ? ਅੱਛਾ, ਨਾਮ ਦੱਸ ਦਈਏ ਕਰਨੀ ਬਾਈ ਇੱਕ ਲੱਖਾ।
ਨਾਂ ਲੱਖਾ ਜੀ।
ਲੱਖੇ ਬਾਈ, ਇੱਕ ਗਾਂ ਵਿਕਾਊ ਆ ਹਨਾ?
ਹਾਂਜੀ।
ਤੇ ਘਰ ਤਾਂ ਆਪਣਾ ਆ ਗਿਆ ਬਾਹਰ ਖੇਤਾਂ ਦੇ ਵਿੱਚ।
ਹਾਂਜੀ,
ਜਦੋਂ ਵੱਡੇ ਮਾਲੇ ਨੂੰ ਆਉਂਦੇ ਪਹਿਲੇ ਅੱਡੇ ਤੋਂ ਉਹਦੇ ਆਪੋਜ਼ਿਟ ਸਾਹਮਣੇ ਖੇਤਾਂ ਨੂੰ ਸੜਕ ਮੁੜਦੀ ਜਿਹੜੀ ਨਾ ਮੱਕੀ ਦੇ ਵਿਚਾਲ ਦੀ।
ਹਾਂਜੀ, ਹਾਂਜੀ। ਹਾਂ, ਖੇਤਾਂ ਨੂੰ।
ਅੱਛਾ ਲੱਖੇ ਬਾਈ, ਗਾਂ ਜਿਹੜੀ ਵੇਚਣੀ ਆ ਆਪਾਂ, ਇਹ ਕੀ ਕਿੰਨਵਾਂ ਸੂਆ ਸੂੰਦੀ ਹੈ?
ਤੀਜਾ ਸੂਆ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ।
ਕਿੰਨੇ ਦਿਨ ਪਏ ਬਾਈ ਜਾਂਦੇ ਆ?
ਦੇਣੇ ਦੇ ਦਸ ਕਿੱਲੇ ਜੂਗੀ।
ਠੀਕ ਹੈ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਬਾਈ?
ਦੁੱਧ ਅਠਾਰਾਂ ਸਤਾਰਾਂ ਕਿਲੋ ਪਿਛਲੇ ਸੂਏ ਦਿੰਦੀ ਰਹੀ।
ਅਠਾਰਾਂ ਸਤਾਰਾਂ ਕਿਲੋ ਪਿਛਲੇ ਸੂਏ ਦਿੰਦੀ ਰਹੀ ਹੈ।
ਹਾਂਜੀ।
ਦਿਨ ਕਿੰਨੇ ਪਏ ਆ ਹੁਣ ਇਹਦੇ ਹਜੇ?
ਦਸ ਪਏ।
ਦਸ ਪਏ। ਚੋਣ ਚਾਣ ਨੂੰ ਚੰਗੀ ਐ?
ਹਾਂਜੀ, ਸੀਲ ਵਧੀਆ।
ਜਿਵੇਂ ਕੋਈ ਘਰੇ ਘਰੇ ਰੱਖਣ ਵਾਲਾ ਜੇ ਓਕੇ ਜਾਵਾਂ?
ਗਾਰੰਟੀ ਫੁੱਲ।
ਠੀਕ ਹੈ ਬਈ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਜੀ ਇਹਦਾ ਸੱਠ ਹਜ਼ਾਰ।
ਸੱਠ ਹਜ਼ਾਰ ਮਾਣ ਤਾਣ ਹੋ ਜਾਊਗਾ ਵਿੱਚੋਂ ਬਾਈ?
ਕਰ ਦਿਆਂਗੇ ਮਾਨ।
ਠੀਕ, ਕੱਢਿਓ ਬਾਹਰ ਨੂੰ, ਤੋਰਿਓ ਬਾਈ ਮਾੜਾ। ਦਿਨ ਕਿੰਨੇ ਦੱਸੇ ਸੀ ਹਜੇ ਇਹਦੇ?
ਦਸ।
ਦਸ, ਫਿਰ ਤਾਂ ਬਹੁਤ ਸੋਹਣੀ ਬਣ ਜੂ ਬਾਈ।
ਹਾਂਜੀ ਹਾਂਜੀ, ਬਣ ਜਾਣੀ ਹੈ ਤਾਂ।
ਹੂੰ ਲੈ ਮਿੱਤਰੋ, ਇਹਦਾ ਦਸ ਦਿਨ ਪਏ ਆ ਇਹਦੇ ਕਰਮ ਵਾਲੀ ਦੇ, ਬਣਦੀ ਬਣਾਉਂਦੀ ਨੇ ਚੰਗੀ ਨਿਕਲ ਜਾਣਾ ਥਰੋ। ਹਾਂ ਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਦੇਖੋ ਕਿਰਾਂ ਦੀ ਮਿੱਤਰੋ, ਤੁਰਦੀ ਤਰਦੀ ਪ- ਪੂਰੀ ਆ, ਘੋੜੀ ਵਰਗੀ ਆ ਹਨਾ?
ਹਾਂਜੀ।
ਲਿਆ ਬਾਈ। ਗਾੜੀ ਲੇਵਾ ਭਰ ਲਿਆ ਹਜੇ, ਪਛਾੜੀ ਲੇਵਾ ਭਰਨ ਵਾਲਾ ਰਹਿੰਦਾ ਵਾ, ਕਿਉਂਕਿ ਐ ਓਕੇ ਗੜ ਜਾਣਾ ਇਹਨੇ ਜਦੋਂ ਫੁੱਲ ਭਰ ਗਈ, ਜਦੋਂ ਤਿਆਰੀ ਕਰ ਗਈ ਨਾ ਪੂਰੀ, ਉਦੋਂ ਸੋਹਣੀ ਜੱਚਤ ਬਣ ਜਾਣੀ ਹੈ। ਸੂਆ ਤੀਜਾ ਵਾ, ਰੇਟ ਸੱਠ ਹਜ਼ਾਰ ਰੁਪਈਆ ਵਾ। ਸਤਾਰਾਂ ਅਠਾਰਾਂ ਇੱਥੇ ਬਣਦਾ ਵਾ, ਸਤਾਰਾਂ ਅਠਾਰਾਂ ਕਿਲੋ ਦੇ ਦੁੱਧ ਦਾ ਰਿਕਾਰਡ ਆਂਦਾ ਕਰਮ ਵਾਲੀ ਦਾ ਮਿੱਤਰੋ। ਸੀਲ ਠੰਡੀ ਆ, ਥਣ ਚੰਗਾ ਲੱਗਾ ਵਾ। ਦੇਖੋ ਕਿਰਾਂ ਦੇ ਬਾਈ। ਅੱਛਾ ਲੱਖੇ ਬਾਈ, ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਨੰਬਰ ਨੜਿਨਵੇਂ ਇੱਕ ਚਾਲੀ ਚੁਰੰਜਾ ਅੱਠ ਸੰਤਾਲੀ।
ਨੜਿਨਵੇਂ ਇੱਕ ਚਾਲੀ ਚੁਰੰਜਾ ਅੱਠ ਸੰਤਾਲੀ।
ਚੁਰੰਜਾ ਅੱਠ ਸੰਤਾਲੀ। ਹਾਂਜੀ।
ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲਬਾਤ। ਮਾਲਾ ਕਲਾ ਪਿੰਡ ਆ, ਜ਼ਿਲ੍ਹਾ ਮੋਗਾ ਵਾ। ਜਦੋਂ ਤੁਸੀਂ ਮੁੱਦਕੀ ਵਾਲੇ ਪਾਸੇ ਮਾਲੇ ਕਲੇ ਨੂੰ ਆਏ, ਪਹਿਲੇ ਅੱਡੇ ਤੋਂ ਅੱਡੇ ਤੋਂ ਆਪੋਜ਼ਿਟ ਸਾਹਮਣੇ ਜਿਹੜੀ ਸੜਕ ਮੁੜਦੀ ਆ, ਉਹ ਸੜਕ ਮਿੱਤਰੋ ਤਲਵੰਡੀ ਭਾਈ ਵਾਲੇ ਪਾਸੇ ਨੂੰ ਮੁੜਦੀ ਆ, ਤੇ ਤਲਵੰਡੀ ਭਾਈ ਵਾਲੇ ਪਾਸੇ ਨੂੰ ਨਹੀਂ ਤੁਸੀਂ ਜਾਣਾ, ਬਸ ਤੁਸੀਂ ਸੜਕ ਮੁੜ ਕੇ ਸਿੱਧਾ ਮੱਕੀ ਦੇ ਵਿਚਾਲ ਦੀ ਬਾਕੀ ਆ ਕੇ ਲੱਖਾ ਔਲਖ ਨਾ ਬਾਈ?
ਲੱਖਾ ਔਜਲਾ।
ਲੱਖਾ ਔਜਲਾ ਬਾਈ ਦਾ ਘਰ ਪੁੱਛ ਕੇ ਆ ਜਾਓ। ਧੰਨਵਾਦ।